ਮੈਂ ਕੋਈ ਗਿਆਨੀ ਧਿਆਨੀ ਨਹੀਂ ਤੇ ਕੋਈ ਪਖੰਡੀ ਮਾਂ ਬਣ ਕੇ ਪ੍ਰਵਚਨ ਦੇਣ 'ਚ ਮੈਨੂੰ ਕੋਈ ਇੰਟਰਸਟ ਨਹੀਂ। ਨਾਲੇ ਸਲਾਹਾਂ ਤਾਂ ਅੱਜਕੱਲ ਵੈਸੇ ਹੀ ਪੇਡ ਹੋ ਗਈਆਂ ਨੇ। ਮੋਟੀਵੇਸ਼ਨਲ ਸਪੀਕਰ ਤੁਹਾਨੂੰ ਮੋਟੀਵੇਟ ਕਰਦੇ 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 ਅੱਜ ਖੁਦ ਅਮੀਰ ਹੋ ਗਏ ਨੇ। ਹੁਣ ਐਂਟਰਟੇਨਮੈਂਟ ਤਾਂ ਫੁੱਲ ਹੋ ਰਹੀ ਹੈ, ਪਰ ਆਪਾਂ ਮੋਟੀਵੇਟ ਨਹੀਂ ਹੋ ਰਹੇ, ਨਾ ਹੀ ਕੁਝ ਸਿੱਖ ਰਹੇ ਹਾਂ। ਵੈਸੇ ਵੀ ਕਈ ਲੋਕ ਕਹਿ ਦਿੰਦੇ ਨੇ ਕਿ ਮੈਡਮ, ਪੁਆਇੰਟ ਤੇ ਆਓ, ਇੱਧਰ ਉੱਧਰ ਦੀਆਂ ਗੱਲਾਂ ਬੰਦ ਕਰੋ। ਪਰ ਦੇਖ ਲਓ, ਫਿਰ ਵੀ ਆਪਣੇ ਵਿਊਜ਼ ਦੀ ਪਰਵਾਹ ਨਾ ਕਰਦਿਆਂ ਹੋਇਆਂ ਮੈਂ ਇੱਕ ਗੁਜ਼ਾਰਿਸ਼ ਫਿਰ ਤੋਂ ਕਰੂੰਗੀ ਕਿ ਪਲੀਜ਼ ਪਲੀਜ਼ ਸੋਸ਼ਲ ਮੀਡੀਆ ਧਿਆਨ ਨਾਲ ਯੂਜ਼ ਕਰੋ, ਬਹੁਤ ਧਿਆਨ ਨਾਲ। ਅੱਜ ਦੀ ਜਿਹੜੀ ਬਰਨਾਲੇ ਦੀ ਸੱਚੀ ਘਟਨਾ ਤੁਹਾਨੂੰ ਦੱਸਣ ਜਾ ਰਹੀ ਹਾਂ ਨਾ, ਉਹ ਬੇਹੱਦ ਡਰਾਉਣੀ ਹੈ। ਮੈਂ ਖੁਦ ਇੱਕ ਮਾਂ ਹਾਂ, ਸੋ ਫਿਕਰ ਹੁੰਦੀ ਆ ਜੀ, ਤੇ ਸੱਚੀ ਹੁੰਦੀ ਆ ਜਦੋਂ ਸੋਸ਼ਲ ਮੀਡੀਆ ਦੀ ਚੈਟਿੰਗ ਦੀ ਕਹਾਣੀ Hotel Room ਦੇ ਬਿਸਤਰਿਆਂ ਤੱਕ ਆ ਪਹੁੰਚੇ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਘਟਨਾ ਤਾਜ਼ੀ ਆ ਜੀ, ਬਰਨਾਲੇ ਦੀ ਆ, ਤੇ ਇਹ ਬਾਕੀ ਕਹਾਣੀਆਂ ਵਰਗੀ story telling ਨਹੀਂ ਹੈ। ਇਹ ਮੋਰ ਦੈਨ that ਇੱਕ ਪਿਓਰ ਅਵੇਅਰਨੈਸ ਵੀਡੀਓ ਆ। Hotel ਦੇ ਵਿੱਚ ਇੱਕ ਬਲਾਤਕਾਰ ਦੀ ਘਟਨਾ ਉਜਾਗਰ ਹੋਈ ਹੈ। ਥਾਣਾ ਸਿਟੀ barnala ਵਿੱਚ ਦੋ ਕੁੜੀਆਂ ਵੱਲੋਂ ਜਿਹੜੀ FIR ਦਰਜ ਕਰਾਈ ਗਈ ਆ, ਉਸ ਦੇ ਪਿੱਛੇ ਕਹਾਣੀ ਉਹੀ ਆ ਜੋ ਨਹੀਂ ਹੋਣੀ ਚਾਹੀਦੀ। ਇੱਕ ਕੁੜੀ Mansa ਦੇ ਲਾਗੇ ਦੇ ਪਿੰਡ ਦੀ ਸੀ। ਇਹ ਸੀਨੀਅਰ ਸੈਕੰਡਰੀ ਸਕੂਲ ਦੀ ਸਟੂਡੈਂਟ ਸੀ, 12ਵੀਂ ਚ ਹੋਊ ਇਹ, ਯਾਨੀ ਕਿ ਇਹ ਬਾਲਗ ਨਹੀਂ ਸੀ। ਦੂਜੀ ਕੁੜੀ ਜ਼ਿਲ੍ਹਾ barnala ਦੀ ਸੀ। ਦੋਵਾਂ ਦੇ ਪਿੰਡ ਮੈਂ ਨਹੀਂ ਦੱਸੂੰਗੀ ਤੇ ਨਾਮ ਵੀ ਨਹੀਂ। ਤੇ ਇਸ ਦੀ ਉਮਰ ਦੂਜੀ ਕੁੜੀ ਦੀ 24 ਸਾਲ ਸੀ। ਹੁਣ ਇਹਨਾਂ ਦੋਵਾਂ ਦੀ ਇਹਨਾਂ ਦੇ ਟੱਬਰ ਥਾਣੀ ਕੋਈ ਜਾਣ ਪਛਾਣ ਨਹੀਂ ਸੀ, ਨਾ ਹੀ ਜੀਓਗ੍ਰਾਫਿਕਲੀ ਇਹ ਨੇੜੇ ਰਹਿੰਦੀਆਂ ਸਨ, ਦੂਰ ਹੀ ਸਨ, ਪਰ ਫਿਰ ਵੀ ਇਹ ਦੋਵੇਂ ਕੁੜੀਆਂ ਸਹੇਲੀਆਂ ਸਨ। ਸਵਾਲ ਇਹ ਹੈ ਕਿ ਇਹ ਕਿੱਦਾਂ ਮਿਲੀਆਂ ਆਪਸ 'ਚ, ਇਹਨਾਂ ਦੀ ਜਾਣ ਪਛਾਣ ਕਿੱਦਾਂ ਹੋਈ, ਜਦ ਕਿ ਕੋਈ ਰਿਸ਼ਤੇਦਾਰੀ ਵੀ ਨਹੀਂ ਸੀ। ਦੋਵਾਂ ਦੀ ਉਮਰ 'ਚ ਵੀ ਠੀਕ ਠਾਕ ਫਰਕ ਸੀ। ਮੁਮਕਿਨ ਹੈ ਕਿ ਇਹ ਸੋਸ਼ਲ ਮੀਡੀਆ ਤੇ ਹੀ ਮਿਲੀਆਂ ਹੋਣ। ਨਿੱਕੀ ਕੁੜੀ ਨੇ ਕੰਪਲੇਂਟ ਦਰਜ ਕਰਾਈ ਤੇ ਕਹਿੰਦੇ ਉਸ ਨੂੰ ਵੇਖ ਕੇ ਵੱਡੀ ਨੇ ਵੀ ਹਿੰਮਤ ਕੀਤੀ ਤੇ ਉਹਨੇ ਮਾਮਲਾ ਦਰਜ ਕਰਾਇਆ। ਹੁਣ ਮਾਮਲਾ ਕੀ ਹੈ, ਜਾਣਦੇ ਹਾਂ। ਕੁੜੀ ਦੇ ਬਿਆਨਾਂ ਦੇ ਆਧਾਰ ਤੇ ਉਸ ਦੀ ਫਰੈਂਡਸ਼ਿਪ 6 ਮਹੀਨੇ ਪਹਿਲਾਂ ਇੰਸਟਾ ਤੇ ਹਰਨਾਮ ਸਿੰਘ ਫੌਜੀ ਨਾਲ ਹੋਈ। ਨਾਮ ਬਦਲਿਆ ਜੀ ਮੈਂ। ਉਹ Amritsar ਦਾ ਸੀ। ਹੁਣ ਕੁੜੀ ਨੇ ਸਿਰਫ ਚੈਟ ਤਾਂ ਨਹੀਂ ਕੀਤੀ ਹੋਣੀ ਉਸ ਨਾਲ, ਗੱਲਾਂ ਵੀ ਹੋਈਆਂ ਹੋਣੀਆਂ ਫੋਨ ਤੇ, ਅੱਜਕੱਲ ਵੀਡੀਓ ਕਾਲਸ ਵੀ ਚੱਲਦੀਆਂ ਨੇ। ਸੋ ਇਸ ਕੁੜੀ ਨੂੰ ਪਤਾ ਹੀ ਹੋਣਾ ਨਾ ਕਿ ਅਗਲਾ ਬੰਦਾ ਇਸ ਤੋਂ ਵੱਡੀ ਉਮਰ ਦਾ ਹੈ। ਪਰ 6 ਮਹੀਨੇ ਇਹ ਗੱਲਬਾਤ ਕਰਦੀ ਰਹੀ ਉਸ ਨਾਲ ਤੇ ਅੱਗੋਂ ਉਹ ਬੰਦਾ ਵੀ 5-6 ਮਹੀਨੇ। ਇੱਕ ਸੀਨੀਅਰ ਪੱਤਰਕਾਰ ਮੁਤਾਬਕ ਉਹ ਕੁੜੀ ਕਹਿੰਦੀ ਕਿ ਮੈਨੂੰ ਮੇਰੀ ਬਰਨਾਲੇ ਵਾਲੀ ਸਹੇਲੀ ਕਹਿੰਦੀ, ਤੇਰੀ ਤਾਂ ਸੈਟਿੰਗ ਹੋ ਗਈ ਆ, ਮੇਰੀ ਵੀ ਕਿਸੇ ਨਾਲ ਗੱਲ ਕਰਾ, ਯਾਨੀ ਮੇਰੀ ਵੀ ਕਿਸੇ ਮੁੰਡੇ ਨਾਲ ਫਰੈਂਡਸ਼ਿਪ ਕਰਾ ਦੇ। ਫਿਰ ਉਸ Mansa ਵਾਲੀ ਕੁੜੀ ਨੇ ਇਹ ਗੱਲ ਆਪਣੇ Amritsar ਵਾਲੇ ਦੋਸਤ ਹਰਨਾਮ ਸਿੰਘ ਫੌਜੀ ਨੂੰ ਕਹੀ ਵੀ ਮੇਰੀ ਸਹੇਲੀ ਦੀ ਵੀ ਕਿਸੇ ਨਾਲ ਗੱਲ ਕਰਾਓ।
ਹਰਨਾਮ ਸਿੰਘ ਨੇ ਦੇਰ ਨਹੀਂ ਲਾਈ ਤੇ ਆਪਣੇ ਮਾਮੇ ਦੇ ਮੁੰਡੇ ਪਰਮ ਨਾਲ ਉਸ ਦੀ ਗੱਲਬਾਤ ਕਰਾਤੀ। ਨਾਮ ਬਦਲਨੇ ਜ਼ਰੂਰੀ ਨੇ ਜੀ ਇੱਥੇ। ਹੁਣ ਕੋਈ ਕੁੜੀ ਜੇ ਆਪ ਕਹੇ ਕਿ ਮੇਰੀ ਗੱਲ ਕਰਾ ਦੇ, ਤਾਂ ਅਕਸਰ ਫਿਰ ਮੁੰਡਿਆਂ ਦੀ ਕਮੀ ਨਹੀਂ ਹੁੰਦੀ। ਉਹ ਮੁੰਡਾ ਵੀ Amritsar ਇਲਾਕੇ ਦਾ ਹੀ ਰਹਿਣ ਵਾਲਾ ਸੀ। ਹੁਣ ਜਦੋਂ ਇਦਾਂ ਦੀ ਗੱਲ ਹੋਵੇ ਤਾਂ ਐਕਸਾਈਟਮੈਂਟ ਸਮਝ ਸਕਦੇ ਹੋ ਤੁਸੀਂ, ਹੁੰਦੀ ਏ ਬੇਵਕੂਫੀ ਹੈ, ਪਰ ਇਸ ਉਮਰੇ ਬੜੀਆਂ ਗੱਲਾਂ ਸਮਝ ਨਹੀਂ ਪੈਂਦੀਆਂ, ਸਮਝ 'ਚ ਨਹੀਂ ਆਉਂਦੀਆਂ। ਹੁਣ ਇਹਨਾਂ ਨੂੰ ਲੱਗਦਾ ਹੈ ਕਿ ਬਹੁਤ ਹੋ ਗਈਆਂ ਫੋਨ ਤੇ ਗੱਲਾਂ, ਹੁਣ ਮਿਲਣਾ ਜ਼ਰੂਰੀ ਹੈ। ਇਹ ਚਾਰੋਂ ਫਿਰ 1 ਦਸੰਬਰ ਦਾ ਦਿਨ ਮੁਕੱਰਰ ਕਰਦੇ ਨੇ, 1 ਦਸੰਬਰ 2025 ਆ, ਕੁਝ ਦਿਨ ਪਹਿਲਾਂ, ਕਿ ਆਪਾਂ barnala ਮਿਲਾਂਗੇ ਤੇ ਮਿਲਾਂਗੇ ਹੀ ਨਹੀਂ, Hotel 'ਚ ਰਾਤ ਰਹਾਂਗੇ। ਹੁਣ Hotel 'ਚ ਜੇ ਰਾਤ ਬਿਤਾਉਣ ਦੀ ਗੱਲ ਹੋਏ ਤਾਂ ਇਸ ਦਾ ਮਤਲਬ ਤਾਂ ਕੁੜੀ ਨੂੰ ਵੀ ਪਤਾ ਤੇ ਮੁੰਡੇ ਨੂੰ ਵੀ, ਪਰ ਕੁੜੀਆਂ ਦੀ ਵੀ ਸ਼ਾਇਦ ਇਹੀ ਮਰਜ਼ੀ ਹੁੰਦੀ ਹੈ। ਤੇ ਉਸ ਤੋਂ ਵੱਡੀ ਗੱਲ, ਇਹ ਘਰੇ ਕੀ ਕਹਿ ਕੇ ਆਈਆਂ ਹੋਣਗੀਆਂ ਕਿ ਆਪਾਂ ਘਰ ਤੋਂ ਇੰਨੀ ਦੂਰ ਕਿੱਥੇ ਚੱਲੇ ਆਂ। ਧੀ ਦਾ ਰਾਤ ਨੂੰ ਘਰ ਨਾ ਹੋਣਾ ਅੱਜ ਵੀ ਵੱਡੀ ਗੱਲ ਹੈ। ਫਿਰ ਇਹਨਾਂ ਨੇ ਘਰੇ ਅਜਿਹਾ ਕੀ ਝੂਠ ਬੋਲਿਆ ਹੋਊ ਕਿ ਬੇਖਬਰ ਪਰਿਵਾਰ ਵਾਲਿਆਂ ਨੇ ਇਹਨਾਂ ਨੂੰ ਪਰਮਿਸ਼ਨ ਦੇ ਦਿੱਤੀ ਬਾਹਰ ਰਹਿਣ ਦੀ? ਪਤਾ ਨਹੀਂ, ਕੋਈ ਆਈਡੀਆ ਨਹੀਂ। barnala ਬੱਸ ਸਟੈਂਡ ਦੇ ਸਾਹਮਣੇ ਇੱਕ Hotel 'ਚ ਉਹ ਚਾਰੋਂ ਮਿਲੇ ਤੇ ਮਿਲੇ ਹੀ ਨਹੀਂ, ਮਾਨਸੇ ਵਾਲੀ ਹਰਨਾਮ ਨਾਲ ਤੇ ਬਰਨਾਲੇ ਵਾਲੀ ਪਰਮ ਨਾਲ ਵੱਖ-ਵੱਖ ਕਮਰਿਆਂ 'ਚ ਚਲੀਆਂ ਗਈਆਂ। ਹੁਣ ਉਹ ਮਾਨਸੇ ਵਾਲੀ ਕਹਿੰਦੀ ਪੁਲਿਸ ਨੂੰ ਕਿ ਇਹਨਾਂ ਨੇ ਸਾਨੂੰ ਵਿਆਹ ਕਰਨ ਦੀ ਗੱਲ ਆਖੀ ਸੀ ਤੇ ਇਸੇ ਝਾਂਸੇ 'ਚ ਅਸੀਂ ਆ ਗਈਆਂ ਤੇ ਵਿਆਹ ਦਾ ਝਾਂਸਾ ਦੇ ਕੇ ਇਹਨਾਂ ਨੇ ਸਾਡੇ ਨਾਲ ਬਲਾਤਕਾਰ ਕੀਤਾ। ਹੁਣ ਇੱਥੇ ਮੈਂ ਕੀ ਸਮਝਦੀ ਹਾਂ ਜਾਂ ਤੁਸੀਂ ਕੀ ਸਮਝਦੇ ਹੋ, ਇਹ ਗੱਲ ਇੱਥੇ ਮਾਇਨੇ ਨਹੀਂ ਰੱਖਦੀ, ਬਿਲਕੁਲ ਨਹੀਂ ਰੱਖਦੀ। ਮਾਇਨੇ ਰੱਖਦਾ ਹੈ ਕਿ ਕਾਨੂੰਨ ਕੀ ਕਹਿੰਦਾ ਹੈ ਤੇ ਕੀ ਕੰਸੀਡਰ ਕਰਦਾ ਹੈ। ਸਮਝ ਰਹੇ ਹੋ ਨਾ ਮੇਰੀ ਗੱਲ? ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜੇ ਕੁੜੀਆਂ ਗਈਆਂ ਮੁੰਡਿਆਂ ਨਾਲ ਰਾਤ ਬਿਤਾਉਣ ਆਪਣੀ ਸਹਿਮਤੀ ਨਾਲ, ਤਾਂ ਇਸ 'ਚ ਸਾਰਾ ਦੋਸ਼ ਮੁੰਡਿਆਂ ਤੇ ਮੜ੍ਹ ਦੇਣਾ ਸਹੀ ਨਹੀਂ ਲੱਗਦਾ। ਜੇ ਉਹ ਇਕੱਲੇ ਕਮਰਿਆਂ 'ਚ ਗਈਆਂ ਆਪਦੇ ਪਸੰਦੀਦਾ ਮੁੰਡਿਆਂ ਦੇ ਨਾਲ, ਤਾਂ ਸਿਰਫ ਮੁੰਡੇ ਗਲਤ ਕਿਵੇਂ ਹੋਏ? ਪਰ ਕਾਨੂੰਨ ਦੀ ਨਜ਼ਰ 'ਚ ਇੱਕ ਤਾਂ ਇੱਕ ਕੁੜੀ ਅੱਲ੍ਹੜ ਆ, ਬਾਲਗ ਨਹੀਂ ਆ, ਤੇ ਅਜਿਹੇ ਕੇਸਿਸ 'ਚ ਜੋ ਅਡਲਟ ਹੁੰਦਾ ਉਸੇ ਤੇ ਹੀ ਕਾਰਵਾਈ ਹੁੰਦੀ ਆ, ਭਾਵੇਂ ਬਾਲਗ ਹੋਣ 'ਚ ਇੱਕ ਦਿਨ ਹੀ ਕਿਉਂ ਨਾ ਰਹਿੰਦਾ ਹੋਵੇ। ਸੋ ਜੇ ਕੋਈ ਨਾਬਾਲਗ ਕੁੜੀ ਕਿਸੇ ਬਾਲਗ ਨਾਲ ਆਪਣੀ ਸਹਿਮਤੀ ਨਾਲ ਵੀ ਸੰਬੰਧ ਬਣਾਉਂਦੀ ਆ, ਤਾਂ ਉਹ ਬਾਲਗ ਨੂੰ ਹੀ ਗਲਤ ਠਹਿਰਾਇਆ ਜਾਏਗਾ ਕਾਨੂੰਨ ਦੇ ਮੁਤਾਬਕ। ਹੁਣ ਇੱਥੇ ਇੱਕ ਹੋਰ ਗੱਲ, Hotel ਵਾਲਿਆਂ ਦੀ ਵੱਡੀ ਗਲਤੀ ਵੇਖੋ, ਇੱਕ ਨਾਬਾਲਗ ਨੂੰ ਰੂਮ ਦਿੱਤਾ ਗਿਆ। ਜਦੋਂ ਵੀ ਆਪਾਂ ਹੋਟਲਸ 'ਚ ਚੈੱਕ ਇਨ ਕਰਦੇ ਆ ਨਾ, ਤਾਂ ਸਾਡੇ ਆਈਡੀਜ਼ ਮੰਗਦੇ ਨੇ, ਤੇ ਜੇ ਮੋਸਟਲੀ ਆਪਾਂ ਕਹਿ ਦਈਏ ਵੀ ਅਸੀਂ ਤਾਂ ਹਸਬੈਂਡ ਵਾਈਫ ਆ, ਕਪਲ ਆ, ਤੁਸੀਂ ਇੱਕ ਦਾ ਆਈਡੀ ਲੈ ਲਓ, ਹਸਬੈਂਡ ਦਾ ਲੈ ਲਓ ਜਾਂ ਵਾਈਫ ਦਾ ਲੈ ਲਓ, ਤਾਂ ਅਗਲੇ ਮਨਾ ਕਰ ਦਿੰਦੇ ਨੇ ਕਿ ਨਹੀਂ, ਆਈਡੀਜ਼ ਦੋਵਾਂ ਦੇ ਚਾਹੀਦੇ ਨੇ, ਵਰਨਾ ਰੂਮ ਨਹੀਂ ਮਿਲੇਗਾ। ਇਹੀ Hotel ਨੋਰਮਸ ਨੇ ਤੇ ਹਰ ਚੰਗਾ Hotel ਇਹਨਾਂ ਨੂੰ ਲਾਗੂ ਕਰਦਾ ਹੈ। ਤੇ ਨਾਬਾਲਗ ਨੂੰ ਐਜ਼ ਅ ਕਪਲ ਕਮਰਾ ਤਾਂ Hotel ਵਾਲੇ ਦੇ ਹੀ ਨਹੀਂ ਸਕਦੇ, ਪਰ ਲੱਗਦਾ ਹੈ ਕਿ ਉਹ ਪੈਸਿਆਂ ਦੇ ਲਾਲਚ 'ਚ ਆ ਗਏ ਹੋਣੇ ਜਾਂ ਧਿਆਨ ਨਹੀਂ ਦਿੱਤਾ ਹੋਣਾ, ਕੇਅਰਲੈਸਨੈਸ, ਪਤਾ ਨਹੀਂ।
ਕਿ ਕਿਉਂ ਪਰਵਾਹ ਨਹੀਂ ਕੀਤੀ। ਵਿੱਚ ਨੂੰ ਤਾਂ ਗੱਲ ਇਹ ਵੀ ਉੱਠੀ ਕਿ ਹੋਟਲ ਕਿਸੇ ਆਪ ਆਗੂ ਦਾ ਹੈ ਜਾਂ ਉਸ ਨਾਲ ਤਾਲੁਕ ਰੱਖਦਾ ਹੈ, ਪਰ ਇਦਾਂ ਦੀ ਕੋਈ ਗੱਲ ਸੱਚ ਨਿਕਲੀ ਨਹੀਂ ਸ਼ਾਇਦ। ਕਹਿੰਦੇ ਹੋਟਲ ਰਾਏਕੋਟ ਦੇ ਕਿਸੇ ਬੰਦੇ ਦਾ ਹੈ। ਇਸ ਮਾਮਲੇ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਹੁਣ ਮਾਨਸੇ ਵਾਲੀ ਕੁੜੀ ਨੇ ਤਾਂ ਕਹਿੰਦੇ ਹਰਨਾਮ ਸਿੰਘ ਦਾ ਐਡਰੈਸ ਦੱਸਤਾ, ਪਿੰਡ ਦੱਸਤਾ, ਕਿਉਂਕਿ 5-6 ਮਹੀਨਿਆਂ ਤੋਂ ਉਸ ਨਾਲ ਗੱਲ ਕਰ ਰਹੀ ਸੀ, ਸੋ ਉਹਨੂੰ ਪਤਾ ਸੀ ਉਸ ਬਾਰੇ। ਪਰ ਦੂਜੀ ਬਰਨਾਲੇ ਵਾਲੀ ਕੁੜੀ ਨੂੰ ਤਾਂ ਕੁਝ ਪਤਾ ਹੀ ਨਹੀਂ ਸੀ ਦੂਜੇ ਮੁੰਡੇ ਪਰਮ ਬਾਰੇ ਸ਼ਾਇਦ, ਤਾਂ ਵੀ ਉਹ ਇੱਕ ਕਮਰੇ 'ਚ ਰੁਕ ਗਈ ਉਸ ਨਾਲ। 24 ਸਾਲਾਂ ਦੀ ਸੀ, ਛੋਟੀ ਤਾਂ ਨਹੀਂ ਸੀ। ਜਦੋਂ ਇਸ ਮਾਮਲੇ 'ਚ ਅਪਡੇਟ ਆਊ ਤਾਂ ਤੁਹਾਨੂੰ ਦੱਸੂੰ। ਇੱਕ ਵਾਰ ਜਾਣ ਲੈਂਦੇ ਆ ਕਿ ਕਿਹੜੇ ਦੋ ਲੋਕ ਸੰਬੰਧ ਬਣਾ ਸਕਦੇ ਨੇ ਤੇ ਕਿਹੜੇ ਨਹੀਂ। ਭਾਰਤੀ ਕਾਨੂੰਨ ਦੇ ਤਹਿਤ ਜੇ ਦੋ ਲੋਕ ਸਹਿਮਤੀ ਨਾਲ ਹੋਟਲ ਵਿੱਚ ਰੁਕਦੇ ਨੇ ਅਤੇ ਸਰੀਰਕ ਸੰਬੰਧ ਬਣਾਉਂਦੇ ਨੇ ਤਾਂ ਇਹ ਪੂਰੀ ਤਰ੍ਹਾਂ ਕਾਨੂੰਨੀ ਹੈ ਤੇ ਇਸ ਵਿੱਚ ਕੋਈ ਗੁਨਾਹ ਨਹੀਂ ਹੈ, ਕਿਉਂਕਿ ਇਹ ਸੰਵਿਧਾਨ ਦੇ ਆਰਟੀਕਲ 21 ਦੇ ਤਹਿਤ ਇੰਡੀਵਿਜੂਅਲ ਆਜ਼ਾਦੀ ਅਤੇ ਨਿੱਜਤਾ ਦੇ ਅਧਿਕਾਰ ਯਾਨੀ ਰਾਈਟ ਟੂ ਪ੍ਰਾਈਵੇਸੀ ਵਿੱਚ ਆਉਂਦਾ ਹੈ। ਭਾਵੇਂ ਹੀ ਉਹ ਵਿਆਹੇ ਹੋਏ ਹੋਣ ਜਾਂ ਨਾ ਹੋਣ, ਪੁਲਿਸ ਇਸ ਵਿੱਚ ਦਖਲ ਨਹੀਂ ਦੇ ਸਕਦੀ ਹੈ ਤੇ ਨਾ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਸਕਦੀ ਹੈ। ਅਜਿਹਾ ਕਰਨ ਤੇ ਉਹਨਾਂ ਦੇ ਖਿਲਾਫ ਹੀ ਕਾਰਵਾਈ ਕੀਤੀ ਜਾ ਸਕਦੀ ਹੈ। ਪਰ ਜੇ ਕੋਈ ਨਾਬਾਲਗ ਬਾਲਗ ਦੇ ਨਾਲ ਆਪਸੀ ਸਹਿਮਤੀ ਨਾਲ ਸੰਬੰਧ ਬਣਾਉਂਦਾ ਹੈ ਜਾਂ ਬਣਾਉਂਦੀ ਹੈ ਤਾਂ ਭਾਰਤੀ ਕਾਨੂੰਨ ਦੇ ਤਹਿਤ ਇਹ ਇੱਕ ਗੰਭੀਰ ਅਪਰਾਧ ਹੈ, ਖਾਸ ਕਰ ਪੋਕਸੋ ਐਕਟ ਦੇ ਤਹਿਤ, ਕਿਉਂਕਿ ਨਾਬਾਲਗ ਦੀ ਸਹਿਮਤੀ ਮਾਇਨੇ ਨਹੀਂ ਰੱਖਦੀ ਅਤੇ ਇਹ ਯੌਨ ਮੰਨਿਆ ਜਾਂਦਾ ਹੈ, ਜਿਸ ਨਾਲ ਹੋਟਲ ਮਾਲਕ ਤੇ ਵੀ ਕਾਰਵਾਈ ਹੋ ਸਕਦੀ ਹੈ ਤੇ ਉਸ ਬਾਲਗ ਵਿਅਕਤੀ ਦੇ ਖਿਲਾਫ ਕਰੜੀ ਸਜ਼ਾ ਦਾ ਪ੍ਰੋਵੀਜ਼ਨ ਹੈ, ਭਾਵੇਂ ਹੀ ਸੰਬੰਧ ਸਹਿਮਤੀ ਨਾਲ ਹੀ ਕਿਉਂ ਨਾ ਬਣੇ ਹੋਣ। ਮੈਂ ਬਾਰ-ਬਾਰ ਇਹੀ ਕਹੂੰਗੀ ਕਿ ਕਰਨੀ ਤਾਂ ਸਭ ਨੇ ਆਪਣੀ ਹੀ ਹੁੰਦੀ ਆ, ਪਰ ਅਵੇਅਰ ਰਹੋ, ਨਾ ਧੋਖਾ ਦਿਓ, ਨਾ ਹੀ ਖਾਓ। ਜ਼ਿੰਦਗੀ 'ਚ ਤਿਲਕਣ ਵਾਲੇ ਬੜੇ ਮੋਮੈਂਟਸ ਆਉਂਦੇ ਨੇ ਤੇ ਹਰ ਵਾਰ ਸੰਭਲ ਜਾਣਾ ਮੁਮਕਿਨ ਵੀ ਨਹੀਂ ਹੁੰਦਾ। ਬਸ ਆਪਣੇ ਅੰਜਾਮ ਬਾਰੇ ਮਾੜਾ ਜਿਹਾ ਗੌਰ ਨਾਲ ਸੋਚੋ। ਜੇ ਚਿੱਤ ਡਰੇ ਤਾਂ ਪੁੱਠੇ ਪੈਰੀਂ ਵਾਪਸ ਮੁੜ ਆਓ। ਕਦੀ-ਕਦੀ ਵਾਪਸ ਮੁੜਨਾ ਹਾਰਨਾ ਨਹੀਂ ਹੁੰਦਾ, ਬਚਣਾ ਹੁੰਦਾ ਹੈ। I hope ਤੁਸੀਂ ਸਮਝ ਰਹੇ ਹੋ ਕਿ ਮੈਂ ਕੀ ਕਹਿਣਾ ਚਾਹ ਰਹੀ ਹਾਂ, ਮੇਰਾ ਇਸ਼ਾਰਾ ਕਿਸ ਪਾਸੇ ਵੱਲ ਹੈ। ਆਪਣਾ ਤੇ ਆਪਣਿਆਂ ਦਾ ਖਿਆਲ ਰੱਖੋ। ਵਾਹਿਗੁਰੂ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ ਜੀ।